ਲੁਧਿਆਣਾ ਹਲਕਾ ਆਤਮ ਨਗਰ ਦੇ ਅਧੀਨ ਪੈਂਦੇ ਮਾਤਾ ਵੈਸ਼ਨੋ ਦੇਵੀ ਮੰਦਿਰ ਕਮੇਟੀ ਦੀਆਂ ਚੋਣਾਂ ਦਾ ਆਯੋਜਨ ਹੋਇਆ। ਪੱਤਰਕਾਰ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਮਾਤਾ ਵੈਸ਼ਨੋ ਦੇਵੀ ਮੰਦਿਰ ਕਮੇਟੀ ਦੀਆਂ ਚੋਣਾਂ ਹਰ ਤਿੰਨ ਸਾਲ ਬਾਅਦ ਹੁੰਦੀਆਂ ਹਨ, ਜਿਸ ਵਿੱਚ ਵੋਟਾਂ ਦੇ ਰਾਹੀਂ ਨਵੇਂ ਕਮੇਟੀ ਦੇ ਪ੍ਰਧਾਨ ਦੀ ਨਿਯੁਕਤੀ ਕੀਤੀ ਜਾਂਦੀ ਹੈ। ਉਹਨਾਂ ਕਿ ਮਾਤਾ ਵੈਸ਼ਨੋ ਦੇਵੀ ਮੰਦਿਰ ਕਮੇਟੀ ਦੇ ਮੈਂਬਰਾਂ ਅਤੇ ਪ੍ਰਧਾਨ ਦੀ ਇੱਕੋ ਇੱਕ ਸੋਚ ਹੈ ਕਿ ਸ਼ਹਿਰ ਵਾਸੀਆਂ ਨੂੰ ਵੱਧ ਤੋਂ ਵੱਧ ਸਿਹਤ ਸਹੂਲਤਾਂ ਮੁਹੱਈਆ ਕਰਵਾਈਆਂ ਜਾਣ। ਉਹਨਾਂ ਕਿਹਾ ਕਿ ਅਸੀਂ ਸਮੁੱਚੇ ਵੋਟਰਾਂ ਨੂੰ ਅਪੀਲ ਕਰਦੇ ਹਾਂ ਕਿ ਮੰਦਿਰ ਕਮੇਟੀ ਦੇ ਬਿਹਤਰੀ ਲਈ ਸਚਾਈ ਨੂੰ ਵੋਟ ਪਾਇਆ ਜਾਵੇ।
ਇਹ ਜਿਹੜੀ VOTING ਹੋ ਰਹੀ ਹੈ ਅੱਜ, ਇਹ ਬੜੇ ਆਰਾਮ ਨਾਲ ਹੋ ਰਹੀ ਹੈ, ਜੋ ਕੋਈ ਰੌਲਾ ਰੱਪਾ ਨਹੀਂ। ਤੇ ਜਿਹੜੀ ਦੂਜੀ ਪਾਰਟੀ ਜਿਹੜੀ ਦੂਜੀ ਪਾਰਟੀ ਹੈ, ਉਹਨਾਂ ਨੇ ਬੜੀ ਮ- ਕਹਿਣ ਦਾ ਮਤਲਬ ਕਿ ਬਦਮਾਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਬੌਂਸਰ ਬੁਲਾ ਲਏ, ਕਿਉਂਕਿ ਉਹਨਾਂ ਦਾ ਮੈਰਿਜ ਪੈਲੇਸ ਬਣਿਆ ਹੈ ਅੰਦਰ। ਉਹ ਕਹਿੰਦੇ ਸਾਡੇ ਮੈਰਿਜ ਪੈਲੇਸ ਵਰਗਾ ਅੱਜ ਤੱਕ ਜ਼ਿੰਦਗੀ ਬੌਂਸਰ ਕੋਈ ਨਹੀਂ ਆਇਆ ਮੰਦਰ ਦੇ ਅੰਦਰ। ਇਹਨਾਂ ਨੇ ਬੌਂਸਰ ਖੜ੍ਹੇ ਕਰਕੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਸ ਕਰਕੇ ਮੈਂ ਪ੍ਰੈਸ ਨੂੰ ਨੋਟ ਕਰਾਇਆ ਵੀ ਭਾਈ, ਪਬਲਿਕ ਦਾ ਪੈਸਾ ਇੱਥੇ ਆਇਆ ਰਿਹਾ, ਪਬਲਿਕ ਇਨਵੋਲਵਮੈਂਟ ਹੈ ਸਾਰੀ, ਔਰ ਇਹ ਸਿਰਫ ਚਾਰ ਪੰਜ ਦਸ ਬੰਦਿਆਂ ਦੀ ਮਿਨੋਰਿਟੀ ਕਾਰਨ ਇਹ ਸਾਰਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ।
ਕਿੰਨੇ ਮੈਂਬਰ ਕਿਹੜੇ ਕਿਹੜੇ ਅਹੁਦਿਆਂ ਤੇ ਖੜੇ ਆ?
ਦੋ, ਸਿਰਫ ਦੋ ਪ੍ਰੈਜ਼ੀਡੈਂਟ ਤੇ ਅ, ਖੜਦੇ ਨੇ, ਪ੍ਰਧਾਨ ਦੀ ਚੋਣ ਇੱਥੇ ਹੁੰਦੀ ਹੈ, ਹੋਰ ਕਿਸੇ ਚੋਣ ਦਾ ਨਹੀਂ ਕੋਈ ਮਤਲਬ ਇੱਥੇ।
ਤੇ ਸਰ, ਤੁਹਾਡੇ ਵੱਲੋਂ ਕੌਣ ਖੜਿਆ ਜੀ?
ਮੰਦਰ ਮੈਂ ਹੀ ਹਾਂ ਉਹਦੇ 'ਚ।
ਤੁਸੀਂ ਤੁਸੀਂ ਖੜੇ ਹੋ?
ਹਾਂਜੀ।
ਪ੍ਰੈਜ਼ੀਡੈਂਟ ਦੀ ਚੋਣ ਤੇ?
ਹਾਂਜੀ ਹਾਂਜੀ।
ਦੂਜੇ ਪਾਸੇ ਕੌਣ ਹੈ ਜੀ?
ਉਹ ਕੋਲ ਆਪਣਾ ਅਸ਼ੋਕ ਸਿੰਗਲਾ ਜੀ ਨੇ।
ਸਰ, ਕੀ ਲੋਕ ਆਪਣੇ ਮੈਂਬਰਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਇਹ ਕਹਿੰਦੇ ਵੀ ਬੜਾ ਮਾਹੌਲ ਵਧੀਆ ਚਾਹੀਦਾ ਮੰਦਰ ਦੇ ਵਿੱਚ, ਨਾ ਕੋਈ ਇਲੈਕਸ਼ਨ ਹੋਣੀ ਚਾਹੀਦੀ, ਨਾ ਕੁਛ ਇੱਦਾਂ ਦਾ ਮਾਹੌਲ ਬਣਾਉਣਾ ਚਾਹੀਦਾ। ਇਹ ਤਾਂ ਬਦਮਾਸ਼ੀ ਵਾਲਾ ਮਾਹੌਲ ਬਣਾਇਆ ਦਸ ਪੰਦਰਾਂ ਬੰਦਿਆਂ ਨੇ ਵੀ ਚਲੋ ਯਾਰ, ਅਸੀਂ ਆਪਣਾ ਕਬਜ਼ਾ ਕਰਕੇ ਰੱਖੀਏ। ਜਿਹੜਾ ਮੰਦਰ ਦਾ ਪੈਸਾ ਲੋਕਾਂ ਕੋਲ ਇਕੱਠਾ ਕਰਕੇ ਆ ਰਿਹਾ, ਉਹ ਕੋਈ ਸਹੀ ਜਗ੍ਹਾ ਤੇ ਨਹੀਂ ਲਗਾ ਰਹੇ ਇਹ ਬੰਦੇ। ਜਿਸ ਤਰੀਕੇ ਨਾਲ ਲਾ ਰਹੇ, ਉਹ ਆਪਣੀ ਮਰਜ਼ੀ ਨਾਲ ਲਾ ਰਹੇ ਨੇ। ਅਸੀਂ ਪਹਿਲਾਂ ਪੈਲਸ ਤਿਆਰ ਕਰੀਏ, ਉਸ ਤੋਂ ਬਾਅਦ ਹੀ ਕੰਮ ਕਰੀਏ।
ਸਰ, VOTING ਕਿੰਨੇ ਵਜੇ ਸਮਾਪਤ ਹੋਊਗੀ?
ਤਿੰਨ ਵਜੇ ਸਮਾਪਤ ਹੋਣੀ VOTING। ਉਹਦੇ 'ਚ ਜਿਹੜੇ ਬੰਦੇ ਪੁਰਾਣੇ ਸੀਗੇ, ਜਿਹਨੇ ਪੈਂਹਠ ਬੰਦੇ ਪਹਿਲਾਂ ਟ- ਟਰਸਟੀ ਸੀਗੇ, ਉਹ ਬੰਦਿਆਂ 'ਚੋਂ ਪੈਂਤੀ ਬੰਦੇ ਇਹਨਾਂ ਨੇ ਡ- ਅਹ ਕਰਤੇ, ਡਿਫਾਲਟਰ ਕਰਤੇ ਆ। ਉਹਨਾਂ ਦੀ ਵੋਟ ਨਹੀਂ, ਇਹਨਾਂ ਨੇ ਨਵੇਂ ਬੰਦੇ ਆਪਣੇ ਵੋਟ ਬਣਾ ਕੇ ਉਹਨਾਂ ਦੀ ਇਲੈਕਸ਼ਨ ਕਰਾ ਰਹੇ ਨੇ ਬਸ।
ਕਿੰਨੇ ਬੰਦੇ VOTING ਕਰ ਰਹੇ ਆ?
ਹੁਣ ਸੱਠ ਬੰਦੇ ਦੀ ਹਲੇ ਪੋਸਟ ਹੋ ਚੁੱਕੀ VOTING।
Total ਕਿੰਨੇ ਬੰਦੇ ਆ?
ਉਹ ਤਕਰੀਬਨ ਇੱਕ ਸੌ ਪੰਦਰਾਂ, ਜਿਹਦੇ 'ਚ ਪੈਂਤੀ ਕੁ ਬੰਦੇ ਇਹਨਾਂ ਨੇ ਡਿਫਾਲਟਰ ਕਰਤੇ ਆ, ਉਹਨਾਂ ਦੀ ਵੋਟ ਨਹੀਂ ਪੈਣੀ ਤੇ ਬਾਕੀ ਜਿਹੜੇ ਨਵੇਂ ਮੈਂਬਰ ਬਣੇ, ਉਹਨਾਂ ਦੀ ਵੋਟਾਂ ਪਵਾ ਕੇ ਆਪਣੀ ਪ੍ਰਧਾਨਗੀ ਦੁਬਾਰਾ ਇਹ ਕਾਇਮ ਕਰਨ ਨੂੰ ਚਾਹੁੰਦੇ ਆ, ਹੋਰ ਕੁਝ ਨਹੀਂ ਇੱਥੇ।
ਪੁਲਿਸ ਪ੍ਰਸ਼ਾਸਨ ਮੌਜੂਦ ਹੈ, ਕਿੱਦਾਂ ਦੀ?
ਪੁਲਿਸ ਪ੍ਰਸ਼ਾਸਨ ਠੀਕ ਆ, ਆਪਣੇ ਜੋ ਸੇਵਾ ਕਰ ਰਿਹਾ ਉਹ ਠੀਕ ਕਰ ਰਿਹਾ। ਮਤਲਬ ਮਾਹੌਲ ਕੋਈ ਲੜਾਈ ਝਗੜੇ ਵਾਲਾ ਮੰਦਰ ਨਹੀਂ, ਪਰ ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਹੈ ਕੰਮ ਕਰਨ ਦੀ। ਇਹ ਚੰਗੀ ਗੱਲ ਨਹੀਂ ਹੈ ਮੰਦਰ ਵਾਸਤੇ।
ਠੀਕ ਹੈ।
ਮੇਰਾ ਨਾਮ ਰਕੇਸ਼ ਗਰਜ ਗਰਗ ਐਸ ਐਕਸ ਪ੍ਰੈਜ਼ੀਡੈਂਟ, ਮਾਤਾ ਵੈਸ਼ਨੋ ਦੇਵੀ ਮੰਦਰ ਸਭਾ ਟਰਸਟ, ਆਤਮ ਨਗਰ।
ਜੀ।
ਇਹ ਇਲੈਕਸ਼ਨ ਤਿੰਨ ਸਾਲ ਬਾਅਦ ਹੁੰਦੀ ਹੈ ਜੀ ਸਾਡੀ। ਪਿਛਲੇ ਵਾਰੀ ਮਤਲਬ ਕਿ ਵੈਸੇ ਹੀ ਅਸੀਂ ਨੋਮੀਨੇਸ਼ਨ ਪ੍ਰਧਾਨ ਨੂੰ ਬਣਾਤਾ ਸੀਗਾ ਸੁਭਾਸ਼ ਗਰਗ ਨੂੰ, ਪਰ ਹੁਣ ਛੇ ਸਾਲ ਹੋ ਗਏ ਆ ਇੱਥੇ ਜਿਹੜਾ ਕੰਮ ਚੱਲ ਰਿਹਾ ਇਹ ਮੰਦਰ ਦਾ। ਛੇ ਸਾਲ ਦੇ ਵਿੱਚ ਅੱਠ ਕਰੋੜ ਰੁਪਈਆ ਇਕੱਠਾ ਹੋਇਆ, ਅੱਠ ਤੋਂ ਵੱਧ ਹੋਇਆ, ਇੱਕ ਕਰੋੜ ਰੁਪਈਆ ਹਸਪਤਾਲ ਲਈ ਆਇਆ। ਅਸੀਂ ਇਸ ਦਾ ਹਿਸਾਬ ਮੰਗਿਆ ਗਿਆ ਵੀ ਸਾਨੂੰ ਇਹਦਾ ਸਾਰਾ ਹਿਸਾਬ ਦਿਓ, ਲੇਕਿਨ ਇੱਥੇ ਸਾਨੂੰ ਹਿਸਾਬ ਦੇਣ ਨੂੰ ਕੋਈ ਤਿਆਰ ਨਹੀਂ ਹੈਗਾ।
ਪਰ ਜਿਹੜੀ ਜਿਹੜਾ ਛੇ ਸਾਲ ਦੇ ਵਿੱਚ ਇੱਕ ਵਧੀਆ ਹਸਪੀਟਲ ਬਣਨਾ ਚਾਹੀਦਾ ਸੀ, ਇੱਕ ਮੰਦਰ ਬਣਨਾ ਚਾਹੀਦਾ ਸੀ, ਉਹਦੇ ਬਰਾਬਰ 'ਤੇ ਇੱਕ ਪੈਲਸ ਅਸੀਂ ਇਹਨਾਂ ਨੇ ਥੱਲੇ ਜਿਹੜਾ ਪੈਲਸ ਬਣਾ ਕੇ ਇੱਕ ਤਰ੍ਹਾਂ ਦਾ ਜਿੱਦਾਂ ਦੁੱਖ ਸੁੱਖ ਲਈ, ਭੋਗ ਪਾਠ ਲਈ, ਹੁਣ ਮੇਨ ਉਹ ਕੰਮ ਕੀ ਆ, ਉਹ ਕੈਟਰਿੰਗ ਦਾ ਕੰਮ ਚੱਲ ਰਿਹਾ ਇੱਥੇ। ਉਹਨਾਂ ਦਾ ਨਾ ਤਾਂ ਹਸਪੀਟਲ ਦੇ ਵਿੱਚ ਕੋਈ ਧਿਆਨ ਆ, ਨਾ ਮੰਦਰ ਦੇ ਵਿੱਚ ਧਿਆਨ ਆ। ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਇਹ ਰਲ ਮਿਲ ਕੇ ਅਸੀਂ ਕਰਨਾ ਚਾਹੁੰਦੇ ਸੀ ਵੀ ਹਸਪੀਟਲ ਬਣਾਈਏ ਜਾਂ ਮੰਦਰ ਬਣਾਈਏ, ਨਹੀਂ ਹੋ ਰਿਹਾ।
ਸਰ, ਕੁੱਲ ਕਿੰਨੇ ਮੈਂਬਰ ਆ ਤੇ?
ਇੱਕ ਸੌ ਸੋਲਾਂ ਮੈਂਬਰ ਨੇ, ਜਿਨ੍ਹਾਂ ਤੋਂ ਦੋ ਲੱਖ ਇਕਵੰਜਾ ਹਜ਼ਾਰ ਰੁਪਈਆ ਇੱਕ ਟਰਸਟੀ ਤੋਂ ਅਤੇ ਨਾਲ ਪਲੱਸ ਹਰ ਪੱਚੀ ਹਜ਼ਾਰ ਦੋ ਸੌ ਹਰ ਸਾਲ ਉਹਨਾਂ ਤੋਂ ਲਏ ਜਾਂਦੇ ਆ।
ਜੀ।
ਮਤਲਬ ਜਿਹਦੇ 'ਚ ਕਰੋੜਾਂ ਰੁਪਈਆ ਇਕੱਠਾ ਹੋਇਆ, ਇਹਦਾ ਕੋਈ ਹਿਸਾਬ ਕਿਤਾਬ ਨਹੀਂ ਹੈਗਾ।
ਸਰ, ਜਿਹੜੀ VOTING ਹੋ ਰਹੀ ਕਿ ਇਹਦੇ 'ਚ ਕਿੰਨੇ ਪਾਰਟੀਸਪੇਟ ਲੋਕ ਕਰ ਰਹੇ ਆ ਤੇ ਕਦ ਤੱਕ ਚੱਲੇਗੀ VOTING?
ਇਹ ਇੱਕ ਸੌ ਸੋਲਾਂ ਟੋਟਲ ਸੀਗੇ ਜੀ। ਇਹਦੇ ਵਿੱਚੋਂ ਜਿਨ੍ਹਾਂ ਨੇ ਦੇਖਿਆ ਵੀ ਇੱਥੇ ਠੀਕ ਨਹੀਂ ਕੰਮ ਹੋ ਰਿਹਾ, ਉਹਨਾਂ ਵਿੱਚੋਂ ਪੱਚੀ ਬੰਦਿਆਂ ਨੇ ਜਿਹੜਾ ਪੱਚੀ ਹਜ਼ਾਰ ਦੋ ਸੌ ਸਾਲ ਦਾ ਈਅਰਲੀ ਲੈਂਦੇ, ਉਹ ਨਹੀਂ ਦਿੱਤੇ। ਇਸ ਚੀਜ਼ ਨੂੰ ਦੇਖ ਕੇ ਇਸ ਚੀਜ਼ ਨੂੰ ਦੇਖ ਕੇ ਉਹਨਾਂ ਨੇ ਨਹੀਂ ਦਿੱਤੇ।
ਜੀ।
ਉਹਨਾਂ ਪੱਚੀ ਮੈਂਬਰਾਂ ਨੂੰ ਇਹਨਾਂ ਨੇ ਬਾਹਰ ਕੱਢ ਦਿੱਤਾ, ਡਿਫਾਲਟਰ ਕਹਿ ਕੇ ਵੀ ਅਸੀਂ ਨਹੀਂ ਇਹਨਾਂ ਨੂੰ ਵੋਟ ਪਾਉਂਦੇ।
ਸਰ, ਜਿਹੜੇ ਹੁਣ ਤੁਹਾਡੇ ਸਮੂਹ ਮੈਂਬਰ, ਉਹਨਾਂ ਨੂੰ ਜਿਹੜੇ VOTING ਕਰ ਰਹੇ, ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਸਹੀ ਜਿਹੜਾ ਅਸੀਂ ਕੰਮ ਕਰਨਾ ਚਾਹੁੰਦੇ, ਉਹਨਾਂ ਦੇ ਸਾਡੇ ਮਗਰ ਲੱਗ ਕੇ ਕੰਮ ਕਰੋ। ਅਸੀਂ।
ਠੀਕ ਹੈ।
ਮੇਰੇ ਦੋਸਤੋ, ਮੈਂ ਦੀਪਕ ਗਰਗ, ਮਾਤਾ ਵੈਸ਼ਨੋ ਦੇਵੀ ਟਰਸਟ ਦਾ ਫਾਊਂਡਰ ਮੈਂਬਰ ਹੈ, ਜਿਨ੍ਹਾਂ ਨੇ ਜਗ੍ਹਾ ਦਾ ਕਬਜ਼ਾ ਲਿੱਤਾ ਸੀਗਾ ਉਦੋਂ ਦਾ ਤੇ ਕੇਸ ਲੜਕੇ ਸੀ, ਚੰਡੀਗੜ੍ਹੋਂ ਲੈ ਕੇ ਆਏ ਸੀਗੇ। ਔਰ ਇਹਨਾਂ ਦੇ ਸਦਕੇ, ਮਾਤਾ ਵੈਸ਼ਨੋ ਦੇਵੀ ਸਦਕੇ, ਸਾਡਾ ਹੈਲਪਫੁਲ ਐਨਜੀਓ ਵੈਲਫੇਅਰ ਸੁਸਾਇਟੀ, ਨਰ ਸੇਵਾ ਨਾਰਾਇਣ ਸੇਵਾ ਫ੍ਰੀ ਡਾਇਲਸਿਸ ਸੈਂਟਰ, ਜਿਹੜਾ ਇੰਡੀਆ ਦਾ ਪਹਿਲਾ ਡਾਇਲਸਿਸ ਸੈਂਟਰ ਹੈ, ਇਸ ਮਹਾਂਮਾਈ ਨੇ, ਇਸ ਸੰਸਥਾ ਨੇ ਸਹਿਯੋਗ ਨਾਲ ਅੱਜ ਉੱਥੇ ਬਣ ਗਿਆ। ਬਣਨਾ ਇੱਥੇ ਸੀ, ਪਰਮਾਤਮਾ ਨੇ, ਮਹਾਂਮਾਈ ਨੇ ਉਹ ਜਗ੍ਹਾ ਦਿੱਤੀ ਤੇ ਉੱਥੇ ਬਣ ਗਿਆ। ਤੇ ਬੜੇ ਵਧੀਆ ਅੱਜ ਭਰਾਵਾਂ ਦੇ ਇਲੈਕਸ਼ਨ ਹੋ ਰਹੇ ਨੇ। ਮੈਂ ਇਹਦੇ ਖਿਲਾਫ ਸੀ, ਮੈਂਬਰ ਸਾਰੇ ਬੈਠੇ ਨੇ, ਕਿਸੇ ਨੂੰ ਬੁਰਾ ਲੱਗੇ ਭਲਾ ਲੱਗੇ, ਕਿਉਂਕਿ ਇਹ ਕੋਈ ਐਪ ਜਿਹੇ ਇਲੈਕਸ਼ਨ ਨਹੀਂ ਹੈਗੇ ਜਿਹੜਾ ਪ੍ਰਧਾਨ ਮੰਤਰੀ ਮੋਦੀ ਨੇ ਲੜਨੇ ਹੋਣ, ਕਿਉਂਕਿ ਭਾਈਚਾਰਾ ਹੈ ਸਾਡਾ, ਸਾਰੇ ਸਾਡੇ ਮੈਂਬਰ ਨੇ, ਭਾਈਚਾਰਾ ਹੈ, ਸਾਂਝ ਹੈ, ਸਨਾਤਨ ਦੀ ਸਾਂਝ ਹੈਗੀ ਸਾਡੀ ਆਪਸੀ, ਨਹੀਂ ਹੋਣਾ ਚਾਹੀਦਾ। ਚਲੋ ਹੋ ਗਿਆ, ਬੜੇ ਸ਼ਾਂਤੀਪੂਰਵਕ ਹੋ ਰਿਹਾ। ਜਿਹੜਾ ਵੀ ਪ੍ਰਧਾਨ ਬਣਦਾ, ਆਪਣਾ ਪ੍ਰਧਾਨ ਬਣਦਾ ਸਾਡੀ ਸੰਸਥਾ ਦਾ ਮਾਤਾ ਵੈਸ਼ਨੋ ਦੇਵੀ ਦਾ, ਉਹਨੂੰ ਪੂਰੀਆਂ ਵਧਾਈਆਂ ਨੇ। ਔਰ ਮੈਂ ਆਪਣੇ ਗਰੁੱਪ 'ਚ ਇੱਕ ਮੈਸੇਜ ਵੀ ਪਾਇਆ ਸੀ, ਕੋਈ ਵੀ ਪ੍ਰਧਾਨ ਬਣ ਪ੍ਰਧਾਨ ਬਣ ਕੇ ਮਾਤਾ ਵੈਸ਼ਨੋ ਦੇਵੀ ਸੰਸਥਾ ਦਾ ਜੇ ਮੈਡੀਕਲ ਦੀ ਸੁਵਿਧਾ ਲਊਗਾ, ਮੈਂ ਪੂਰਾ ਯੋਗਦਾਨ ਦਿਆਂਗਾ। ਪਹਿਲਾਂ ਵੀ ਮੈਂ ਇਹਨਾਂ ਨੂੰ ਕਿਹਾ ਸੀ, ਹੁਣ ਵੀ ਕਿਹਾ ਸੀ, ਬਸ ਆਪਸੀ ਭਾਈਚਾਰਾ, ਜਿਹੜੀ ਸਦਭਾਵਨਾ, ਆਪਸੀ ਭਾਈਚਾਰਾ ਕਾਇਮ ਰੱਖੋ। ਪ੍ਰਧਾਨ ਅੱਜ ਹੈ, ਕੱਲ ਨਹੀਂ ਹੈ, ਕਿੰਨਾ ਜੀਵਨ ਹੈ, ਜੀਵਨ ਬੜਾ ਥੋੜਾ ਹੈ। ਬਦਕਿਸਮਤੀ ਸਾਡੇ ਸਨਾਤਨੀਆਂ ਦੀ ਹੈ, ਤੁਹਾਡੀ ਵੀਡੀਓ ਰਾਹੀਂ ਇਹ ਆਪਣੀ ਵਾਹਵਾਹੀ 'ਚ ਦੂਸਰੇ ਨੂੰ ਕੁਝ ਸਮਝਦੇ ਨਹੀਂ ਹੈਗੇ। ਉਹ ਚੌਧਰ ਚਾਹੀਦੀ ਹੈ, ਭਾਵੇਂ ਕੋਈ ਮਰਦਾ ਮਰੀ ਜਾਵੇ। ਕਿਉਂਕਿ ਜਦ ਇਹ ਜਗ੍ਹਾ ਲਿੱਤੀ ਸੀਗੀ, ਅਸੀਂ ਪੰਜ ਬੰਦੇ ਸੀ, ਕੁਲਦੀਪ ਸਿੰਗਲਾ ਜੀ, ਕੱਲਾ ਕੁਲਦੀਪ ਸਿੰਗਲਾ ਬੈਠੇ ਸੀ ਕੁਰਸੀ ਕੁਰਸੀ ਢਾ ਕੇ। ਕੁਲਦੀਪ ਸਿੰਗਲਾ ਨੇ ਮੈਨੂੰ ਫੋਨ ਮਾਰਿਆ, ਮੈਂ ਆਇਆ, ਸੰਜੇ ਜੈਨ, ਰਕੇਸ਼ ਵਗੈਰਾ, ਇੱਕ ਅੱਧਾ ਕੋਈ ਮੈਂਬਰ ਹੋਵੇ, ਸਾਰੇ ਭੱਜ ਗਏ ਸੀਗੇ, ਕਿਉਂਕਿ ਕਬਜ਼ਾ ਇੱਥੇ ਦੇ ਕਾਂਗਰਸ ਲੀਡਰ ਨੇ, ਮੈਂ ਮੈਂ ਤੁਹਾਨੂੰ ਦੱਸ ਦੇਵਾਂ, ਉਹਨੇ ਸਾਨੂੰ ਧਮਕੀ ਦਿੱਤੀ, ਤੁਹਾਡੀਆਂ ਟੰਗਾਂ ਤੋੜਾਂਗਾ। ਕੁਲਦੀਪ ਸਿੰਗਲਾ ਬੈਠਾ ਇੱਥੇ, ਕੱਲਾ ਇਹ ਬੈਠਾ ਰਿਹਾ ਸੀ, ਬਾਅਦ 'ਚ ਫਿਰ ਮੈਂ ਆਇਆ ਸੀ। ਮੈਂ ਤੁਹਾਨੂੰ ਦੱਸਦਾ, ਇਹ ਕਬਜ਼ਾ ਜਿਹੜਾ ਸਹਿ ਰਿਹਾ, ਪੰਜ ਚਾਰ ਮੈਂਬਰ ਲਿੱਤਾ। ਚਲੋ ਸਾਡੀ ਸੰਸਥਾ ਬਹੁਤ ਵਧੀਆ ਹੋਗੀ।
ਦੇਖੋ, ਧਰਮ ਬਹੁਤ ਹੋ ਚੁੱਕਿਆ, ਨਾਲ ਹੀ ਚਿੰਤਪੁਰਨੀ ਮਾਤਾ ਮੰਦਿਰ ਹੈਗਾ, ਬੜਾ ਵੱਡਾ ਹੈਗਾ। ਸਾਡੀ ਇਸ ਸੰਸਥਾ ਨਾਲ ਇਹ ਵੀ ਗੱਲਬਾਤ ਹੋਈ ਸੀ ਕਿ ਵੀ ਜਦੋਂ ਵੀ ਜਗ੍ਹਾ ਮਿਲੂਗੀ, ਮਾਤਾ ਵੈਸ਼ਨੋ ਦੇਵੀ ਦੀ ਇੱਕ ਮੂਰਤੀ ਸਥਾਪਿਤ ਕਰਾਂਗੇ। ਫਾਊਂਡਰ ਮੈਂਬਰ ਬੈਠੇ ਕੁਲਦੀਪ ਸਿੰਗਲਾ ਜੀ, ਜੇ ਮੈਂ ਝੂਠ ਬੋਲਦਾ ਹੋਵਾਂ ਤਾਂ। ਪਰੰਤੂ ਚਲੋ ਇਹਨਾਂ ਨੇ ਸਿਵਾਲਾ ਵੀ ਹੋਰ ਬਣਾਇਆ, ਵਧੀਆ ਗੱਲ ਹੈ, ਕੋਈ ਕਿੰਤੂ ਪਰੰਤੂ। ਮੇਰੀ ਤਾਂ ਹੁਣ ਕਮੇਟੀ ਨਾਲ, ਨਵੀਂ ਕਮੇਟੀ ਨਾਲ ਹੈ। ਜੇ ਧਰਮ ਨਾਲ ਕਰਮ ਨਹੀਂ ਜੋੜਿਆ, ਸਨਾਤਨੀਆਂ ਨੇ, ਤੁਹਾਡੇ ਨਿਆਣੇ ਨੇ ਨਹੀਂ ਪੁੱਛਣਾ ਤੁਹਾਨੂੰ। ਆਹ ਖੜੇ ਨੇ, ਬੈ- ਬੈਠੇ ਨੇ ਸਾਰੇ ਸੀਨੀਅਰ ਮੈਂਬਰ ਬੈਠੇ ਨੇ, ਮੈਂ ਠੋਕ ਕੇ ਜਵਾਬ ਦੇ ਰਿਹਾ। ਜਿਹੜੇ ਜਿਹੜੇ ਵੀ ਮੰਦਿਰ ਹੈਗੇ ਸਨਾਤਨੀਆਂ ਦੇ, ਗੁਰਦੁਆਰੇ ਨੇ ਸਾਡੇ ਜਿਹੜੇ ਵੀ ਹੈਗੇ, ਉਹਨਾਂ 'ਚ ਕਰਮ ਕਰਨਾ ਪੈਣਾ ਹੈ ਜੀ, ਹਸਪਤਾਲ ਦੇਣਾ ਪੈਣਾ, ਜਿਹੜੇ ਬੱਚੇ ਪੜ੍ਹਨ ਵਾਲੇ ਉਹਨਾਂ ਨੂੰ ਐਜੂਕੇਸ਼ਨ ਦੇਣਾ। ਅਸੀਂ ਸਾਡੇ ਸੰਤ ਸਮਾਜ ਨੇ ਕਿੱਥੇ ਇੰਡੀਆ ਨੂੰ ਪਹੁੰਚਾਤਾ, ਭੀਖ ਮੰਗਾ ਬਣਾਤਾ ਸਾਨੂੰ। ਆ ਸਾਡੀ ਐਨਜੀਓ ਹੈ, ਡਾਇਲਸਿਸ ਸੈਂਟਰ ਹੈ, ਹੈਲਪਫੁਲ ਐਨਜੀਓ ਦਾ, ਐਜੂਕੇਸ਼ਨ ਤੇ ਹੈਲਥ ਦੇ ਰਹੇ। ਇੱਕ ਬੱਚਾ ਅਸੀਂ ਪਰਸੋਂ ਡਾਕਟਰੀ ਲਈ ਅਡਾਪਟ ਕੀਤਾ, ਜਿਹਦੇ ਤੀਹ ਲੱਖ ਰੁਪਏ ਦਾ ਖਰਚਾ ਆਊਗਾ, ਸਾਰੇ ਮੈਂਬਰਾਂ ਦੇ ਸਹਿਯੋਗ ਨਾਲ। ਮੇਰੀ ਤਾਂ ਜਿਹੜਾ ਵੀ ਨਵਾਂ ਪ੍ਰਧਾਨ ਬਣਦਾ ਹੈਗਾ, ਉਹਨਾਂ ਨਾਲ ਹੱਥ ਜੋੜ ਕੇ ਬੇਨਤੀ ਹੈਗੀ, ਇੱਥੇ ਜਿਹੜਾ ਕੰਮ ਰੁਕਿਆ ਹੈਗਾ ਹਸਪਤਾਲ ਦਾ, ਉਹ ਪੂਰਾ ਕਰਨ ਤੇ ਆਪਾਂ ਵੀ ਖੁਸ਼, ਮੈਂਬਰ ਵੀ ਖੁਸ਼ ਤੇ ਉਹਨਾਂ ਦੀ ਵੀ ਬੱਲੇ ਬੱਲੇ। ਇਸ ਤਰ੍ਹਾਂ ਹੀ ਸਾਰੇ ਆਪਣਾ ਇਹ ਸੰਸਥਾ ਨੂੰ ਸਹਿਯੋਗ ਦਿੰਦੇ ਰਹਿਣ। ਜੈ ਹਿੰਦ, ਜੈ ਭਾਰਤ।